ਲੁਧਿਆਣਾ ਦੇ ਪਿੰਡ ਬੁਲਾਰਾ ਦੇ ਵਿੱਚ ਇੱਕ ਵਿਆਹੁਤਾ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਦਾ ਹੀ ਇੱਕ ਵਿਅਕਤੀ ਇੱਕ ਤਰਫਾ ਪਿਆਰ ਦੇ ਚੱਲਦਿਆਂ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਤੋਂ ਪਰੇਸ਼ਾਨ ਹੋ ਕੇ ਵਿਆਹੁਤਾ ਨੇ ਇੱਕ ਖੌਫਨਾਕ ਕਦਮ ਚੁੱਕਿਆ ਹੈ। ਵਿਆਹੁਤਾ ਦਾ ਪਤੀ ਵਿਦੇਸ਼ ਵਿੱਚ ਰਹਿੰਦਾ ਹੈ ਅਤੇ ਉਸ ਦੇ ਦੋ ਬੱਚੇ ਵੀ ਨੇ। ਫਿਲਹਾਲ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਸ਼ਿਕਾਇਤ ਦੇ ਕੇ ਮੁਲਜ਼ਮ ਵਿਅਕਤੀ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ।
ਮਸਲਾ ਇਹੀ ਹੈ ਜੀ, ਇਹ ਸਾਡੀ ਮਤਲਬ ਰਿਲੇਟਿਵ ਸੀਗੇ ਬਹੁਤ ਜ਼ਿਆਦਾ ਨਜ਼ਦੀਕ ਜੀ, ਠੀਕ ਹੈ ਜੀ। ਤੇ ਇਹਨਾਂ ਨੇ ਇੰਨਾ ਜ਼ਿਆਦਾ ਉਹਨੂੰ ਕੁੜੀ ਨੂੰ ਫੋਰਸ ਕਰਦਾ ਸੀ, ਬਹੁਤ ਜ਼ਿਆਦਾ ਦਬਾਅ ਪਾਉਂਦਾ ਸੀ ਉੱਤੇ, ਮਤਲਬ ਇਹਨਾਂ ਉਹਨੂੰ ਪਰੇਸ਼ਾਨ ਕਰਤਾ ਕਿ ਮਰਨ ਲਈ ਮਜਬੂਰ ਕਰਤਾ ਉਹਨੂੰ। ਬਹੁਤ ਟਾਈਮ ਤੋਂ ਕਰ ਰਿਹਾ ਸੀ, ਜਾਣੀ ਥੋੜ੍ਹੇ ਟਾਈਮ ਤੋਂ ਨਹੀਂ, ਬਹੁਤ ਟਾਈਮ ਤੋਂ ਕਰ ਰਿਹਾ ਸੀ ਉਹ।
ਨਹੀਂ, ਕੋਈ ਲੜਕਾ ਕੌਣ ਸੀ ਉਹ? ਕਿਉਂ ਨਹੀਂ, ਕਿਉਂ ਇੱਦਾਂ ਕਿਉਂ ਕਰਦਾ ਸੀ?
ਲੜਕਾ ਮਹਿੰਦਰ ਸਿੰਘ ਜੀ ਬੁਲਾਰਾ, ਹਰਵੰਸ ਸਿੰਘ। ਬਸ ਬਦਤਮੀਜੀ ਜੀ, ਬੇਵਕੂਫੀ।
ਹੂੰ
ਜਦੋਂ ਬੱਚੇ ਨੇ ਆਪਣਾ ਬੱਚਾ ਲਾਈਕ ਨਹੀਂ ਕਰਦਾ ਤੁਹਾਨੂੰ, ਜੋ ਕੋਈ ਰਿਸਪੌਂਸ ਨਹੀਂ ਦਿੰਦਾ, ਆਪਾਂ ਬੱਚੇ ਨੂੰ ਕਿਉਂ ਪਰੇਸ਼ਾਨ ਕਰਦੇ ਹਾਂ?
ਹੂੰ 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 ਹੂੰ
ਉਹਨੂੰ ਇੰਨਾ ਪਰੇਸ਼ਾਨ ਕਰਦਾ ਸੀ, ਕੁਛ ਕਹਿਣ ਦੀ ਹੱਦ ਨਹੀਂ।
ਤੇ ਉਹ ਵਿਆਹੀ ਹੋਈ ਸੀ?
ਹਾਂਜੀ ਬਾਈ, ਉਹ ਦੋ ਬੱਚੇ ਆ, ਦੋ ਬੱਚੇ।
ਅੱਛਾ, ਹਸਬੈਂਡ ਕਿੱਥੇ ਸੀ ਉਹਨਾਂ ਦਾ?
ਹਸਬੈਂਡ ਉਹਨਾਂ ਦੇ ਬਾਹਰ ਸੀ।
ਅੱਛਾ, ਤੇ ਉਸ ਤੋਂ ਬਾਅਦ ਕੀ ਹੋਇਆ ਲੜਕੀ ਨੂੰ?
ਹਾਂਜੀ। ਲੜਕੀ ਨੇ ਕਹਿੰਦੇ ਡੈਥ ਕਰ ਲਈ ਆਪਣੇ, ਮਜਬੂਰ ਮਜਬੂਰ ਹੋ ਕੇ ਦਵਾਈ ਖਾ ਲਈ।
ਦਵਾਈ ਖਾਧੀ? ਅੱਛਾ,
ਜਦੋਂ ਇੰਨਾ ਮਜਬੂਰ ਕਰਤਾ, ਮਰਨ ਲਈ ਮਜਬੂਰ ਕਰਤਾ ਉਸ ਇਨਸਾਨ ਨੇ ਉਹਨੂੰ।
ਹੁਣ ਅੱਜ ਕਿਹੜੀ ਜਗ੍ਹਾ ਆਏ ਹੋ ਕੰਪਲੇਨ?
ਅਸੀਂ ਸਦਰ ਥਾਣਾ ਆਏ ਆ ਜੀ ਅਸੀਂ ਇਨਸਾਫ ਲੈਣ ਲਈ, ਸਾਨੂੰ ਇਨਸਾਫ ਚਾਹੀਦਾ।
ਇਨਸਾਫ ਦੀ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਤੇ ਉਹ ਲੜਕਾ ਕਿੱਥੇ ਹੈ ਜੀ?
ਉਹ
ਲੜਕਾ ਫਰਾਰ ਆ ਜੀ,
ਲੜਕਾ ਜੀ ਇਸ ਵੇਲੇ ਫਰਾਰ ਹੋ
ਘਰੋਂ ਫਰਾਰ ਨੇ, ਸਾਰਾ ਟੱਬਰ ਹੀ ਫਰਾਰ ਹੈ, ਜਿੰਦਾ ਲੱਗਿਆ ਹੋਇਆ।
ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ।
ਹਾਂਜੀ, ਮੇਰੀ ਸਿਸਟਰ ਸੀਗੀ ਇਹ, ਅਤੇ ਮਤਲਬ ਵੀਹ ਦਿਨ ਹੋਏ ਨੇ ਇਹਨਾਂ ਦੀ ਲੜਾਈ ਹੋਈ ਅਤੇ ਕੋਠੇ 'ਤੇ ਮਤਲਬ ਖੜ੍ਹੇ ਉਹਨੇ ਇੰਨੇ ਕੁ ਗੰਦੇ ਵਰਡ ਬੋਲੇ ਕਿ ਵੀ ਨਹੀਂ ਸੁਣੇ ਜਾਂਦੇ ਸੀਗੇ। ਉਹਦੇ ਮਤਲਬ ਕਿ ਡਿਪਰੈਸ਼ਨ 'ਚ ਆ ਗਈ, ਉਹਨੂੰ ਮਤਲਬ ਪ੍ਰੋਬਲਮ ਹੋਈ, ਫਿਰ ਉਹਦੇ ਕਰਕੇ ਉਹਨੇ ਦਵਾਈ ਖਾਧੀ ਆ।
ਕੀ ਮਸਲਾ ਕੀ ਸੀ ਮੇਨ, ਕੀ ਮਸਲਾ ਸੀ?
ਮੇਨ ਬਸ ਕਿ ਉਹਨੂੰ ਇਹ ਸੈਰ ਕਰਨ ਜਾਂਦੇ ਸੀ, ਨਾਲ ਬੇਟਾ ਹੁੰਦਾ ਸੀਗਾ ਉਹਦਾ, ਉਹ ਮੁੰਡਾ ਉਹਨੂੰ ਤੰਗ ਕਰਦਾ ਸੀਗਾ ਵੀ ਜੇ ਤੂੰ ਮੈਨੂੰ ਫੋਨ ਨਹੀਂ ਕਰੇਂਗੀ, ਮੈਨੂੰ ਮਤਲਬ ਗਲਤ ਗੱਲਾਂ ਬੋਲਦਾ ਸੀ ਉਹਨੂੰ ਵੀ ਨਹੀਂ ਇੱਦਾਂ ਕਰੇਂਗੀ ਤਾਂ ਬਲੈਕਮੇਲ ਕਰਦਾ ਸੀ ਉਹਨੂੰ।
ਹਾਂਜੀ। ਕੌਣ ਮੁੰਡਾ ਕੌਣ ਸੀ ਉਹ?
ਮਹਿੰਦਰ ਮਹਿੰਦਰ ਸਾਡੇ ਪਿੰਡ ਦਾ ਹੀ ਆ ਮੁੰਡਾ ਉਹ।
ਮੁੰਡਾ ਜੀ ਮਹਿੰਦਰਾ, ਪਿੰਡ ਦਾ ਸਾਡੇ ਦਾ, ਕੁਮ੍ਹਾਰਾਂ ਦਾ ਮੁੰਡਾ ਜੀ।
ਕਿਉਂ ਤੰਗ ਕਿਉਂ ਕਰਦਾ ਸੀ ਤੁਸੀਂ?
ਅਤੇ ਇੱਕ ਕੁੜੀ ਆ ਸਾਡੇ ਨਾਲ ਆ ਤੇ ਇੱਥੇ, ਉਹਨੂੰ ਵੀ ਤੰਗ ਕਰਦਾ ਸੀਗਾ।
ਆਹ ਦੇਖੋ ਜੀ, ਆ ਵੀ ਆਈ ਆ।
ਨਹੀਂ, ਕਿਉਂ ਤੰਗ ਕਿਉਂ ਕਰਦਾ ਸੀ?
ਕਿੱਥੇ ਆਹ ਆਹ ਕੁੜੀ ਨੂੰ ਵੀ ਤੰਗ ਕਰਦਾ ਸੀ।
ਆ ਉਹ ਕੋਠੇ ਤੇ ਖੜ ਕੇ ਜੀ ਬਾਹਲਾ ਹੀ ਗੰਦਾ ਮੰਦਾ ਬੋਲਦਾ, ਉਹ ਗਾਲਾਂ ਕੱਢਦਾ, ਬਹੁਤ ਜ਼ਿਆਦਾ ਕੱਢਦਾ।
ਇਹ ਇਹ ਕੁੜੀ ਨੂੰ ਵੀ ਕਹਿੰਦਾ ਸੀਗਾ ਉਹ ਵੀ ਜੇ ਤੂੰ ਮੇਰੇ ਨਾਲ ਨਹੀਂ ਗੱਲ ਇੱਦਾਂ ਕਰੇਂਗੀ, ਮੈਂ ਤੇਰੇ ਘਰ ਇੱਦਾਂ ਕਰੂੰ, ਆਏ ਮਤਲਬ ਗਲਤ ਇਹਨੂੰ ਵੀ ਡਰਾਬੇ ਦਿੰਦਾ ਸੀ। ਇਹਨੇ ਨਹੀਂ ਦੱਸਿਆ ਘਰੇ, ਇਹਨੇ ਅੱਜ ਸਾਨੂੰ ਦੱਸਿਆ ਗੇ।
ਫਿਰ ਕੀ ਲੜਕੀ ਨੇ ਕੀ ਕੀਤਾ ਉਸ ਤੋਂ ਬਾਅਦ?
ਇਹਨੂੰ ਧਮਕੀਆਂ ਦਿੰਦੇ ਆ ਜੀ।
ਇਹਨੇ ਦੱਸਿਆ ਹੀ ਨਹੀਂ ਕਿ ਡਰਦੀ ਸੀ, ਉਹ ਡਰਾਬਾ ਦਿੰ
ਉਹਨਾਂ ਦੇ ਘਰੇ ਜਾ ਕੇ ਕਿਹਾ,
ਆ ਜਸਵੀਰ ਨੇ
ਉਹ ਲੜਕੀ ਨੇ ਕੀ ਕੀਤਾ?
ਹਾਂਜੀ, ਉਹਨੇ ਉਸ ਤੋਂ ਬਾਅਦ ਮਤਲਬ ਕਿ ਦਵਾਈ ਖਾਧੀ ਆ। ਉਹਨੇ ਸਾਨੂੰ ਕਿਸੇ ਨੂੰ ਦੱਸਿਆ ਨਹੀਂ ਵੀ ਦਵਾਈ ਖਾਧੀ ਆ। ਉਹ ਪਹਿਲਾਂ ਵੀ ਬਿਮਾਰ ਹੋ ਗਈ, ਸਾਨੂੰ ਸੀਗਾ ਵੀ ਉੱਦਾਂ ਕਰਕੇ ਬਿਮਾਰ ਹੋ ਗਈ ਉਹ।
ਹੂੰ।
ਜਦੋਂ ਫਿਰ ਉਹਨੂੰ ਡਾਕਟਰ ਨੇ ਪੁੱਛਿਆ ਵੀ ਕੀ ਹੋਇਆ, ਉਹਨੇ ਉੱਥੇ ਜਾ ਕੇ ਦੱਸਿਆ ਵੀ ਮੈਂ ਦਵਾਈ ਖਾਧੀ ਆ।
ਹੁਣ ਲੜਕੀ
ਗਰੇਵਾਲ ਦੇ ਜੀ ਜਾ ਕੇ ਦੱਸਿਆ।
ਉਹਨੇ ਮਤਲਬ ਰਸਤੇ 'ਚ
ਹੁਣ ਲੜਕੀ ਦੀ ਹਾਲਤ ਕਿੱਦਾਂ?
ਡੈਥ ਹੋਈ
ਡੈਥ ਹੋ
ਡੈਥ ਹੋ
ਉਹ ਤਾਂ ਡੈਥ ਹੋ ਗਈ
ਗਈ, ਡੈਥ
ਗਈ, ਡੈਡ ਹੋ ਗਈ।
ਚਾਰ ਵਜੇ ਕੱਲ।
ਹੋ ਗਈ ਉਹਦੀ।
ਹਾਂਜੀ।
ਹਾਂਜੀ, ਪਰਸੋਂ।
ਅੱਛਾ, ਕੀ ਉਮਰ ਸੀ ਲੜਕੀ ਦੀ?
ਚੌਂਤੀ ਸਾਲ,
ਪੈਂਤੀ ਛੱਤੀ ਸਾਲ ਦੀ ਸੀ।
ਉਹ ਵੀ ਹਾਂਜੀ ਹਾਂਜੀ, ਦੋ
ਵਿਆਹੀ ਹੋਈ ਸੀ?
ਹਾਂਜੀ, ਦੋ ਬੇਟੇ ਆ,
ਬੱਚੇ ਨੇ, ਮੁੰਡੇ ਨੇ ਉਹਦੇ ਦੋ ਜੀ।
ਹੁਣ ਅੱਜ ਅੱਜ ਕਿਹੜੀ ਜਗ੍ਹਾ ਆਏ ਹੋ ਤੁਸੀਂ?
ਨੌਵੀਂ 'ਚ ਪੜ੍ਹਦਾ ਇੱਕ, ਦਸਵੀਂ 'ਚ ਪੜ੍ਹਦਾ।
ਅਸੀਂ ਬੁਲਾਰੇ ਤੋਂ ਆਏ ਹਾਂ ਜੀ,
ਅਸੀਂ ਬੁਲਾਰੇ ਤੋਂ।
ਸਦਰ ਥਾਣੇ
ਸਦਰ ਥਾਣੇ ਪਹੁੰਚੇ ਆਏ।
ਸੱਤ ਰੱਖਣਾ।
ਥਾਣੇ ਆਏ ਹੋ? ਸੱਤਰ
ਹਾਂਜੀ
ਤੇ ਕੰਪਲੇਂਟ ਕੀਤੀ ਹੈ?
ਥਾਣੇ ਪਹੁੰਚੇ ਹਾਂ ਜੀ।
ਹਾਂਜੀ।
ਕੀ ਕਹਿੰਦੇ ਕਿ ਮੁਲਾਜ਼ਮ ਜਿਹੜੇ?
ਇਹ ਕਰ ਰਹੇ, ਇਹ ਕਾਰਵਾਈ ਕਰ ਰਹੇ ਆ ਜੀ।
ਹਜੇ ਤੱਕ ਸਾਡੀ ਕੋਈ ਨਹੀਂ
ਹਜੇ ਤਾਂ ਜੀ ਸਾਡੀ ਕੋਈ ਹਜੇ ਕੁਛ ਨਹੀਂ, ਸਾਡੀ ਕਾਰਵਾਈ ਹਜੇ ਹੋਈ ਨਹੀਂ ਗੀ, ਹਜੇ
ਜਾਣੀ ਕੋਈ ਸੁਣਵਾਈ ਨਹੀਂ ਹਜੇ ਹੈਗੇ ਕੋਈ
ਸੁਣਵਾਈ ਨਹੀਂ ਹੋਈ ਅਜੇ
ਹੋਈ ਨਹੀਂ।
ਹਜੇ।
ਸਾਡੀ।